ਅੱਜ ਦੀ ਵੀਡੀਓ ਦੇ ਵਿੱਚ ਮੇਰੀਆਂ ਸਾਰੀਆਂ ਭੈਣਾਂ ਨੂੰ ਰਾਮ ਰਾਮ। ਕੁਝ ਦਿਨ ਪਹਿਲਾਂ ਨਾ ਮੈਨੇ ਇੱਕ ਵੀਡੀਓ ਪਾਈ ਸੀ, ਜਿਹਦੇ ਵਿੱਚ ਮੈਨੇ ਬਣਾਇਆ ਸੀ ਹੇਅਰ ਟੋਨਰ, ਜਿਹੜਾ ਲਗਾਉਣ ਦੇ ਨਾਲ ਸਾਡੇ ਵਾਲ ਬਹੁਤ ਜ਼ਿਆਦਾ ਮੁਲਾਇਮ ਬਣ ਜਾਂਦੇ ਨੇ। ਤੇ ਜਦੋਂ ਇਹ ਮੈਨੇ ਟੋਨਰ ਬਣਾਇਆ ਸੀ, ਉਹਦੇ ਵਿੱਚ ਨਾ ਥੋੜ੍ਹਾ ਜਿਹਾ ਸਮਾਨ ਬਚਿਆ ਸੀ। ਮੈਂ ਤੁਹਾਨੂੰ ਦੱਸਿਆ ਸੀ ਵੀ ਮੈਂ ਅਗਲੀ ਵੀਡੀਓ ਦੇ ਵਿੱਚ ਦੱਸੂੰਗੀ ਜਿਹੜਾ ਬਚੇ ਹੋਏ ਸਮਾਨ ਦਾ ਆਪਾਂ ਨੇ ਹੁਣ ਕੀ ਕਰਨਾ। ਅੱਜ ਮੈਂ ਤੁਹਾਡੇ ਵਾਸਤੇ ਉਹੀ ਵੀਡੀਓ ਲੈ ਕੇ ਆਈ ਹਾਂ ਕਿ ਜਿਹੜਾ ਮਿਸ਼ਰਣ ਆਪਣੇ ਕੋਲੇ ਬਚਿਆ ਸੀ ਕੜਾਹੀ ਦੇ ਵਿੱਚ, ਆਪਾਂ ਉਹਦਾ ਕੀ ਕੀਤਾ। ਦੇਖੋ, ਇਹ ਸਾਰਾ ਮਿਸ਼ਰਣ ਬਚਿਆ ਸੀ, ਇਹਦੇ ਵਿੱਚ ਹਜੇ ਵੀ ਬਹੁਤ ਜ਼ਿਆਦਾ ਤੱਤ ਨੇ ਜਿਹੜੇ ਸਾਡੇ ਵਾਲਾਂ ਦੇ ਲਈ ਫਾਇਦੇਮੰਦ ਨੇ। ਅੱਜ ਆਪਾਂ ਉਹਨਾਂ ਦਾ ਕੀ ਇਸਤੇਮਾਲ ਕਰਦੇ ਹਾਂ, ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ। ਮੇਰੀਆਂ ਸਾਰੀਆਂ ਭੈਣਾਂ ਮੇਰੀ ਵੀਡੀਓ ਦੇ ਨਾਲ ਅਖੀਰ ਤੱਕ ਬਣੀਆਂ ਰਹੀਓ ਤਾਂ ਕਿ ਤੁਹਾਨੂੰ ਸਾਰੀਆਂ ਗੱਲਾਂ ਬਾਰੇ ਪਤਾ ਲੱਗ ਜੇ। ਸਭ ਤੋਂ ਪਹਿਲਾਂ ਨਾ ਆਪਾਂ ਇਹਦੇ ਵਿੱਚ ਇੱਕ ਗਲਾਸ ਪਾਣੀ ਦਾ ਪਾਵਾਂਗੇ। ਪਾਣੀ ਪਾਉਣ ਤੋਂ ਬਾਅਦ ਨਾ ਫਿਰ ਆਪਾਂ ਹੱਥਾਂ ਦੇ ਨਾਲ ਜਿੰਨਾ ਹੋ ਸਕੇ ਆਪਾਂ ਇਸ ਨੂੰ ਇਸ ਤਰ੍ਹਾਂ ਨਾ ਮਸਲਾਂਗੇ, ਤਾਂ ਕਿ ਆਪਾਂ ਨੂੰ ਇੱਕ ਸੰਘਣਾ ਜਿਹਾ ਮਾਸਕ ਪ੍ਰਾਪਤ ਹੋ ਸਕੇ। ਜਿੰਨਾ ਹੋ ਸਕੇ ਨਾ ਤੁਸੀਂ ਓਨਾ ਹੀ ਹੱਥਾਂ ਦੇ ਨਾਲ ਮਸਲਣਾ। ਫਿਰ ਆਪਾਂ ਗੈਸ ਦੇ ਉੱਪਰ ਨਾ ਕੁਛ ਮਿੰਟਾਂ ਦੇ ਲਈ ਰੱਖਣਾ ਤਾਂ ਕਿ ਨਾ ਇਹ ਥੋੜ੍ਹਾ ਜਿਹਾ ਕੋਸਾ ਜਿਹਾ ਹੋ ਜੇ। ਦੇਖੋ, ਇਹ ਕਿੰਨਾ ਵਧੀਆ ਬਣ ਗਿਆ ਤੇ ਸੰਘਣਾ ਵੀ ਬਣ ਗਿਆ। ਹੁਣ ਆਪਾਂ ਇਹਨੂੰ ਸਾਰੇ ਨੂੰ ਨਾ ਮਿਕਸੀ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਦੇਖੋ, ਕਿੰਨਾ ਗਾੜ੍ਹਾ ਤੇ ਕਿੰਨਾ ਵਧੀਆ ਇਹ ਸਾਨੂੰ ਮਿਸ਼ਰਣ ਪ੍ਰਾਪਤ ਹੋ ਗਿਆ। ਇਹ ਬਹੁਤ ਵਧੀਆ ਚੀਜ਼ ਸਾਨੂੰ ਮਿਲੀ ਹੈ। ਬਈ ਇਸ ਚੀਜ਼ ਦਾ ਨਾਮ ਹੈਗਾ ਹੇਅਰ ਮਾਸਕ, eyebrows mask ਅਤੇ ਆਈ ਲੈਸ਼ਿਜ਼ ਮਾਸਕ। ਇਹ ਜਦੋਂ ਤੁਸੀਂ ਲਗਾਓਗੇ ਨਾ ਆਪਦੀ eyebrows 'ਤੇ ਜਾਂ ਆਈ ਲੈਸ਼ਿਜ਼ 'ਤੇ, ਯਕੀਨ ਕਰਿਓ ਇਹ ਬਿਲਕੁਲ ਤੁਹਾਡੀਆਂ ਕਾਲੀਆਂ ਹੋ ਜਾਣਗੀਆਂ, ਕਿਉਂਕਿ eyebrows ਦੇ ਵਿੱਚ ਨਾ ਥੋੜ੍ਹੇ ਥੋੜ੍ਹੇ ਵਾਲ ਵਾਈਟ ਜਿਹੇ ਹੁੰਦੇ ਨੇ। ਇਹ ਲਗਾਉਣ ਦੇ ਨਾਲ ਤੁਹਾਡੇ ਸਾਰੇ ਵਾਲ ਬਲੈਕ ਹੋ ਜਾਣਗੇ। ਦੇਖੋ, ਇਹ ਇੰਨਾ ਮਿਸ਼ਰਣ ਬਣਿਆ ਸੀ ਜਿਹਨੂੰ ਮੈਂ ਇੱਕ ਡੋਂਗੇ ਵਿੱਚ ਕੱਢ ਲਿਆ ਸੀ। ਹੁਣ ਜਿੰਨੀ ਮੈਨੂੰ ਲੋੜ ਸੀ ਤੇ ਉਹ ਮੈਨੇ ਸਾਰਾ ਇੱਕ ਕੌਲੀ ਵਿੱਚ ਲੈ ਲਿਆ। ਦੇਖੋ ਕਿੰਨਾ ਸੰਘਣਾ ਹੈ। ਜੇ ਤੁਹਾਨੂੰ ਜ਼ਿਆਦਾ ਸੰਘਣਾ ਲੱਗਦਾ ਤਾਂ ਤੁਸੀਂ ਇਸ ਦੇ ਵਿੱਚ ਨਾ ਤੁਸੀਂ ਇੱਕ ਦੋ ਬੂੰਦਾਂ ਨਾਰੀਅਲ ਦੇ ਤੇਲ ਦੀਆਂ ਜਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਲਗਾ ਸਕਦੇ ਹੋ, ਪਰ ਮੈਂ ਇਸ ਨੂੰ ਇਸ ਤਰ੍ਹਾਂ ਹੀ ਸੰਘਣੇ ਨੂੰ ਹੀ ਆਪਦੇ ਸਿਰ ਦੇ ਉੱਪਰ ਲਗਾਇਆ। ਦੇਖੋ, ਸੰਘਣਾ ਪੇਸਟ ਲਗਾਉਣ ਦੀ ਨਾ ਇੱਕ ਇਹ ਮੌਜ ਹੁੰਦੀ ਹੈ ਕਿ ਉਹ ਸਾਡੇ ਕੱਪੜਿਆਂ 'ਤੇ ਨਹੀਂ ਡਿੱਗਦੀ। ਤੁਸੀਂ ਜਦੋਂ ਵੀ ਲਗਾਉਣਾ ਨਾ, ਇਹਨੂੰ ਚੰਗੀ ਤਰ੍ਹਾਂ ਉਂਗਲਾਂ ਦੇ ਪੋਟਿਆਂ ਦੇ ਨਾਲ ਲਾਈਓ। ਜ਼ਿਆਦਾ ਤੋਂ ਜ਼ਿਆਦਾ ਨਾ ਇਹ ਪੇਸਟ ਤੁਸੀਂ ਆਪਣੀਆਂ ਉਂਗਲਾਂ 'ਤੇ ਲਗਾ ਕੇ ਨਾ ਸਾਰੇ ਸਿਰ ਦੇ ਉੱਪਰ ਲਗਾਓ, ਪਰ ਮਾਲਿਸ਼ ਨਹੀਂ ਕਰਨੀ, ਕਿਉਂਕਿ ਇਹ ਪੇਸਟ ਤੁਹਾਡਾ ਸੰਘਣਾ ਅਤੇ ਭਾਰਾ ਵੀ ਹੈ ਅਤੇ ਵਾਲ ਵੀ ਤੁਹਾਡੇ ਕਾਫੀ ਭਾਰੇ ਹੋ ਜਾਣਗੇ, ਪਰ ਇਹਦੇ ਫਾਇਦੇ ਬਹੁਤ ਨੇ। ਚੰਗੀ ਤਰ੍ਹਾਂ ਦੇਖੋ, ਜਿਵੇਂ ਮੈਂ ਲਗਾ ਰਹੀ ਹਾਂ, ਨੀਚੇ, ਉੱਪਰ, ਥੱਲੇ, ਵਾਲਾਂ ਦੇ ਵਿੱਚ, ਸਾਰੇ ਕਿਤੇ ਚੰਗੀ ਤਰ੍ਹਾਂ ਲਗਾ ਲਓ। ਜਦੋਂ ਤੁਸੀਂ ਇਸ ਪੇਸਟ ਨੂੰ ਨਾ ਤੁਸੀਂ ਨੀਚੇ ਵਾਲੇ ਵਾਲਾਂ 'ਤੇ ਲਗਾਉਣਾ ਤਾਂ ਪਹਿਲਾਂ ਤੁਸੀਂ ਹੱਥਾਂ ਦੇ ਉੱਪਰ ਚੰਗੀ ਤਰ੍ਹਾਂ ਨਾ ਇਸ ਪੇਸਟ ਦਾ ਨਾ ਉਹ ਕਰ ਲਓ, ਮਾਲਿਸ਼ ਜਿਹੀ ਕਰ ਲਓ ਹੱਥਾਂ ਦੇ ਉੱਪਰ, ਅਤੇ ਫਿਰ ਉਸ ਨੂੰ ਆਪਦੇ ਲੰਬੇ ਵਾਲਾਂ ਦੇ ਉੱਪਰ ਇਸ ਤਰ੍ਹਾਂ ਲਗਾ ਦਿਓ ਤਾਂ ਕਿ ਸਾਰੇ ਵਾਲਾਂ ਦੇ ਉੱਪਰ ਇਹ ਪੇਸਟ ਚੰਗੀ ਤਰ੍ਹਾਂ ਲੱਗ ਜਾਵੇ। ਜਦੋਂ ਤੁਸੀਂ ਜੂੜਾ ਕਰੋਗੇ, ਉਦੋਂ ਵੀ ਤੁਹਾਡੇ ਹੱਥਾਂ ਦੇ ਉੱਪਰ ਇਹ ਪੇਸਟ ਲੱਗਿਆ ਹੋਣਾ ਚਾਹੀਦਾ, ਕਿਉਂਕਿ ਜਿਹੜੇ ਵਾਲ ਰਹਿ ਜਾਣਗੇ ਉਹਨਾਂ ਦੇ ਉੱਪਰ ਵੀ ਚੰਗੀ ਤਰ੍ਹਾਂ ਲੱਗ ਜੇ। ਜੂੜਾ ਕਰਨ ਤੋਂ ਬਾਅਦ ਨਾ ਤੇ ਹੱਥਾਂ ਦੇ ਨਾਲ ਜਿਹੜੇ ਪਿੱਛੇ ਵਾਲ ਰਹਿ ਗਏ, ਤੁਸੀਂ ਉਂਗਲਾਂ ਦੇ ਪੋਟਿਆਂ ਦੇ ਨਾਲ ਉਹਨਾਂ ਦੇ ਉੱਪਰ ਵੀ ਚੰਗੀ ਤਰ੍ਹਾਂ ਲਗਾ ਲਓ। ਜਦੋਂ ਮੈਂ ਇਹ ਪੇਸਟ ਲਗਾਉਣ ਤੋਂ ਬਾਅਦ ਨਾ ਆਪਦੇ ਹੱਥ ਧੋਤੇ ਹੈ, ਤਾਂ ਮੇਰੇ ਹੱਥ ਸੱਚੀ ਇੰਨੇ ਜ਼ਿਆਦਾ ਕੂਲੇ ਕੂਲੇ ਹੋ ਗਏ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਇਹੀ ਪੇਸਟ ਹੁਣ ਆਪਾਂ ਲਗਾਉਂਦੇ ਹਾਂ ਆਪਣੀ eyebrows ਦੇ ਉੱਪਰ। ਸਿਰਫ ਥੋੜ੍ਹਾ ਜਿਹਾ ਲੈਣਾ, ਦੇਖੋ ਜਿੰਨਾ ਮੈਂ ਤੁਹਾਨੂੰ ਦਿਖਾ ਰਹੀ ਹਾਂ, ਉਹਨੂੰ ਥੋੜ੍ਹਾ ਜਿਹਾ ਨਾ ਤੁਸੀਂ ਇਸ ਤਰ੍ਹਾਂ ਉਂਗਲਾਂ ਦੇ ਉੱਪਰ ਮਸਲ ਲਓ। ਮਸਲਣ ਤੋਂ ਬਾਅਦ ਫਿਰ ਤੁਸੀਂ ਇਹਨੂੰ ਲਗਾਓ ਆਪਣੀ eyebrows ਦੇ ਉੱਪਰ। ਮੇਰੀ eyebrows ਦੇ ਜਿਹੜੇ ਵਾਲ ਨੇ ਉਹ ਬਹੁਤ ਜ਼ਿਆਦਾ ਨਾ ਲਾਈਟ ਨੇ ਤੇ ਉਹਨਾਂ ਦਾ ਕਲਰ ਦੇਖੋ ਕਿੰਨਾ ਹਲਕਾ ਜਿਹਾ, ਪਰ ਵਿੱਚ ਵਿੱਚ ਨਾ ਕੁਛ ਮੇਰੇ ਵਾਲ ਨਾ ਵਾਈਟ ਜਿਹੇ ਹੋ ਗਏ ਸੀ, ਜਿਹੜੇ ਭੈੜੇ ਲੱਗਦੇ ਸੀ। ਪਰ ਹੁਣ ਮੇਰੇ ਚਿੱਟੇ ਵਾਲ ਭੈੜੇ ਨਹੀਂ ਲੱਗਣਗੇ, ਕਿਉਂਕਿ ਮੈਨੂੰ ਮਿਲ ਗਿਆ ਇੱਕ ਜਾਦੂ ਵਾਲਾ ਟੌਨਿਕ। ਇਹ ਹੁਣ ਮੇਰੇ ਸਾਰੇ ਵਾਲਾਂ ਨੂੰ ਕਰ ਦੂਗਾ ਕਾਲਾ। ਦੇਖੋ, ਇਸ ਤਰ੍ਹਾਂ ਹੀ ਮੈਨੇ ਬੜੀ ਹਲਕਾ ਜਿਹਾ, ਜ਼ਿਆਦਾ ਨਹੀਂ, ਬਿਲਕੁਲ ਥੋੜ੍ਹੀ ਜਿਹੀ ਮਾਤਰਾ ਦੇ ਵਿੱਚ ਮੈਨੇ ਇਹਨੂੰ ਲਗਾਇਆ ਆਈਲੈਸ਼ਿਸ ਦੇ ਉੱਪਰ। ਇੱਥੇ ਮੈਂ ਇੱਕ ਗੱਲ ਜ਼ਰੂਰ ਕਹੂੰਗੀ, ਜਦੋਂ ਤੁਸੀਂ ਆਈਲੈਸ਼ਿਸ 'ਤੇ ਲਗਾਓਗੇ ਵੀ ਆਪਦੀਆਂ ਅੱਖਾਂ ਨਾ ਖੋਲਿਓ, ਘੱਟੋ ਘੱਟ 10 ਮਿੰਟ ਆਪਦੀਆਂ ਨਾ ਅੱਖਾਂ ਬਿਲਕੁਲ ਤੁਸੀਂ ਬੰਦ ਕਰਕੇ ਰੱਖਿਓ। ਲਓ ਜੀ, ਹੁਣ ਅਸੀਂ ਨਹਾ ਲਿਆ ਤੇ ਉਸ ਤੋਂ ਬਾਅਦ ਦੇਖੋ ਮੇਰੀ eyebrows ਦੇ ਵਾਲ, ਕੋਈ ਵੀ ਵਾਲ ਚਿੱਟਾ ਨਹੀਂ ਹੈਗਾ। ਚਲੋ ਜੀ, ਉਸ ਤੋਂ ਬਾਅਦ ਅਸੀਂ ਦਿਖਾਉਂਦੇ ਹਾਂ ਤੁਹਾਨੂੰ ਅਸੀਂ ਆਪਣੇ ਵਾਲ ਸਿਰ ਦੇ ਕਿੰਨੇ ਵਧੀਆ ਹੋ ਗਏ ਨੇ। ਕੜਾਹੀ ਵਿੱਚ ਬਚਿਆ ਹੋਇਆ ਸਮਾਨ, ਜਿਹਨੂੰ ਅਸੀਂ ਵਾਧੂ ਕਹਿ ਦਿੰਦੇ ਹਾਂ, ਉਹ ਵਾਧੂ ਨਹੀਂ ਸੀ। ਦੇਖੋ ਉਹਦੇ ਕਿੰਨੇ ਫਾਇਦੇ ਹੋਏ ਨੇ। ਇੱਕ ਤਾਂ ਸਾਡੇ ਵਾਲ ਇੰਨੇ ਵਧੀਆ ਹੋ ਗਏ ਨੇ, ਦੂਜੇ ਸਾਡੀ eyebrows ਦੇ ਵਾਲ ਕਾਲੇ ਹੋ ਗਏ ਨੇ ਤੇ ਤੀਜੇ ਸਾਡੇ eyelashes ਦੇ ਵਾਲ ਕਾਲੇ ਹੋ ਗਏ ਨੇ। ਇੰਨੇ ਫਾਇਦੇ ਸਿਰਫ ਵਾਧੂ ਚੀਜ਼ਾਂ ਦੇ। ਅਖੀਰ ਵਿੱਚ ਮੈਂ ਇਹੀ ਕਹੂੰਗੀ ਕਿ ਤੁਸੀਂ ਸਾਰੀਆਂ ਭੈਣਾਂ ਮੇਰੀ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਬਹੁਤ ਜਲਦੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਤੁਹਾਨੂੰ ਸਾਰਿਆਂ ਨੂੰ ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨਾ।